ਮੈਨੂੰ ਚੈਸਟ cancer ਸੀਗਾ ਜੀ। ਮੈਨੂੰ ਸਾਹ ਦੀ ਦਿੱਕਤ ਆਉਣ ਲੱਗ ਗਈ, ਖੰਘ ਨਹੀਂ ਹਟਦੀ ਸੀਗੀ ਤੇ ਉਹਦੇ ਨਾਲ ਸਾਹ ਨਹੀਂ ਆਉਂਦਾ। ਫਿਰ ਉਸ ਤੋਂ ਬਾਅਦ ਟੈਸਟ ਟੁਸਟ ਕਰਾਏ ਸੀ, ਉਹਦੇ ਵਿੱਚ ਫਿਰ ਇੱਥੇ ਗਿਲਟੀਆਂ ਸੀਗੀਆਂ ਦੋ ਤੇ ਇੱਕ ਇੱਥੇ ਗਰਦਨ ਤੇ ਸੀ ਗਿਲਟੀ, ਤੇ ਉਹਦੇ ਨਾਲ ਸਾਹ ਦੀ ਨਾੜੀ ਬਲੋਕ ਜਿਹੀ ਹੋ ਗਈ ਸੀਗੀ। ਨੌਵੇਂ ਮਹੀਨੇ ਤੋਂ ਇਲਾਜ ਚੱਲਦਾ ਪਿਆ, ਹੁਣ ਜਾ ਕੇ ਇਲਾਜ ਕੰਪਲੀਟ ਹੋਇਆ। ਹੁਣ 10 ਹਫ਼ਤਿਆਂ ਬਾਅਦ ਫਿਰ ਰਿਪੋਰਟ ਹੋਣੀ ਆ, ਫਿਰ ਗਾਂਹ ਦਾ ਪ੍ਰੋਸੈਸ ਫਿਰ ਦੱਸਣਗੇ ਉਹ ਕੀ ਆਉਂਦਾ ਵਾ ਰਿਪੋਰਟਾਂ ਦੇ ਵਿੱਚ। ਤਕਰੀਬਨ ਹੁਣ ਤੱਕ 10 ਕੁ ਲੱਖ ਰੁਪਏ ਤੇ ਆ ਚੁੱਕਿਆ ਹੈ। ਡੈਡੀ ਜੀ ਹੈ ਨਹੀਂ ਗੇ, ਤਿੰਨ ਬ੍ਰਦਰ ਆ ਅਸੀਂ, ਇੱਕ ਮੇਰੇ ਤੋਂ ਵੱਡਾ ਵਾ, ਇੱਕ ਸਭ ਤੋਂ ਛੋਟਾ ਵਾ ਜੀ। ਕੰਮ ਛੋਟਾ ਭਰਾ ਲੱਕੜ ਦਾ ਕਰਦਾ ਵਾ, ਅਸੀਂ ਦੋਨੇ ਮਸ਼ੀਨਾਂ ਦਾ ਕਰਦੇ, ਜਿਹੜੀ ਬੋਰੀ ਸਿਲਾਈ ਕਰਦੀਆਂ ਮਸ਼ੀਨਾਂ ਉਹਦੀਆਂ, ਉਹਦੇ ਨਾਲ ਹੀ ਘਰ ਦਾ ਗੁਜ਼ਾਰਾ ਚੱਲਦਾ। khalsaaid ਨੂੰ 1.5 ਕੁ ਲੱਖ ਰੁਪਏ, 1,57,000 ਦੀ ਮਦਦ ਹੋਈ ਸੀ। ਬਾਕੀ ਹੋਰ ਵੀ ਸੰਗਤ ਨੇ ਕਾਫੀ ਸਹਿਯੋਗ ਦਿੱਤਾ ਸੀ। ਅਸੀਂ ਤਾਂ ਸਾਰੀ ਸੰਗਤ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਜਿਨ੍ਹਾਂ ਨੇ ਵੀ ਸਾਡਾ ਸਹਿਯੋਗ ਕੀਤਾ ਵਾ, ਜਿਨ੍ਹਾਂ ਨੂੰ ਵੀ ਇੱਕ ਫੋਨ ਕਰਦੇ ਸੀ, ਸਾਥ ਦਿੰਦੇ ਸੀ ਸਾਰੇ ਵੀਰ ਭਰਾ।